ਆਮ ਆਦਮੀ ਪਾਰਟੀ ਬਦਲਾਵ ਲਿਆਉਣ ਵਾਸਤੇ ਪੰਜਾਬ 'ਚ ਆਈ ਸੀ। ਹੁਣ ਸਜ਼ਾ ਯਾਫਤਾ ਜਿਹੜੇ ਲੋਕ ਨੇ, ਅਮਨ ਅਰੋੜਾ ਜਿਨ੍ਹਾਂ ਨੂੰ ਕੋਰਟ ਨੇ ਦੋ ਸਾਲ ਦੀ ਸਜ਼ਾ ਸੁਣਾਈ ਆ, ਉਹ ਵੀ ਆਪਣੇ ਰਿਸ਼ਤੇਦਾਰ ਦੇ ਕੇਸ ਦੇ ਅੰਦਰ ਉਹਨਾਂ ਨੂੰ ਹੁਣ ਕਹਿ ਰਹੇ ਨੇ ਝੰਡਾ ਫਹਿਰਾਉਣਗੇ। ਜਦੋਂ ਗਵਰਨਰ ਸਾਹਿਬ ਨੇ ਇਤਰਾਜ਼ ਚੁੱਕਿਆ ਕਿ ਦੋ ਸਾਲ ਸਜ਼ਾ ਯਾਫਤਾ ਆਦਮੀ ਜਿਹੜਾ ਏ ਉਹ ਛੱਬੀ ਜਨਵਰੀ ਜਾਂ ਕਦੀ ਵੀ ਸੰਵਿਧਾਨ ਦੇ ਤਹਿਤ ਝੰਡੇ ਨਹੀਂ ਫਹਿਰਾ ਸਕਦਾ, ਕਹਿੰਦੇ ਸਾਡੇ ਨਾਲ ਵਿਤਕਰਾ ਕਰ ਰਹੇ ਨੇ, ਸਾਡੇ ਕੋਲ ਮਹੀਨੇ ਦਾ ਟਾਈਮ ਸੀਗਾ। ਤੇ ਵੀ ਸਜ਼ਾ ਯਾਫਤਾ ਆਦਮੀ ਆ, ਨਾ ਉਹਦੇ ਕੋਲ ਸਟੇ ਆ ਕੋਈ, ਨਾ ਕਿਸੇ ਕੋਰਟ ਨੇ ਉੱਤੇ ਰੋਕ ਲਗਾਈ ਆ। ਇੱਕ ਸਜ਼ਾ ਯਾਫਤਾ ਮੁਜਰਮ ਕਿਸ ਤਰੀਕੇ ਸੰਵਿਧਾਨਿਕ ਕੰਮ ਕਰ ਸਕਦਾ ਏ? ਇਹ ਸੰਵਿਧਾਨ ਨੂੰ ਮੰਨਦੇ ਨੇ, ਨਾ ਸੰਵਿਧਾਨ ਦੀਆਂ ਪਰੰਪਰਾਵਾਂ ਨੂੰ ਮੰਨਦੇ ਨੇ। ਇਹ ਉਹ ਲੋਕ ਸੀ ਜਿਹੜੇ ਕਹਿੰਦੇ ਸੀਗੇ ਕੰਪਲੇਂਟ ਵੀ ਹੋ ਜੇ ਤੇ ਰਿਜ਼ਾਈਨ ਕਰ ਦੇਣਾ ਚਾਹੀਦਾ ਹੈ। ਹੁਣ ਅੱਧੀ ਸਰਕਾਰ ਦਿੱਲੀ ਦੀ ਜੇਲ੍ਹ 'ਚ ਆ, ਫਿਰ ਵੀ ਮੰਤਰੀ ਆ। ਹੁਣ ਪੰਜਾਬ ਦਾ ਵੀ ਇਹੀ ਹਾਲ ਹੋਣਾ, ਅੱਧੇ ਮੰਤਰੀ ਮੁੱਖ ਮੰਤਰੀ ਥੋੜ੍ਹੀ ਦੇਰ ਜੇਲ੍ਹ ਹੋਣਗੇ, ਫਿਰ ਵੀ ਕਹਿਣਗੇ ਅਸੀਂ ਜੇਲ੍ਹ ਤੋਂ ਸਰਕਾਰ ਚਲਾਵਾਂਗੇ। ਇਹ ਬਦਲਾਅ ਆ। ਲੁਟੇਰੇ ਨੇ, ਬੇਈਮਾਨ ਨੇ, ਲੋਕਾਂ 'ਚ ਘਰ ਵੱਢ ਕੇ ਮਾਰਨ ਵਾਲੇ ਲੋਕ ਨੇ ਔਰ ਫੇਰ ਅੱਖਾਂ ਕੱਢ ਕੇ ਦਿਖਾਉਂਦੇ ਨੇ ਔਰ ਲੁੱਟ-ਲੁੱਟ ਕੇ ਪੰਜਾਬ ਨੂੰ ਖਾ ਰਹੇ ਨੇ ਔਰ ਜੇਲ੍ਹ ਸਜ਼ਾ ਯਾਫਤਾ ਲੋਕਾਂ ਤੋਂ ਛੱਬੀ ਜਨਵਰੀ ਦਾ ਝੰਡਾ ਫਹਿਰਾਉਣਾ ਚਾਹੁੰਦੇ ਨੇ, ਜਿਹੜਾ ਕਿ ਸੰਭਵ ਨਹੀਂ। ਇਸ ਕਰਕੇ ਆਮ ਆਦਮੀ ਪਾਰਟੀ ਉਹ ਬੇਈਮਾਨੀ ਕਰਦੀ ਪਈ, ਲੋਕਾਂ ਨੂੰ ਮਿਸਲੀਡ ਕਰਦੀ ਪਈ ਹੈ। ਇਹ ਝੰਡਾ ਅਮਨ ਅਰੋੜਾ ਨਹੀਂ ਫਹਿਰਾ ਸਕਦਾ ਔਰ ਜੋ ਗਵਰਨਰ ਸਾਹਿਬ ਨੇ ਕਿਹਾ ਬਿਲਕੁਲ ਜਾਇਜ਼ ਹੈ।